ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਕਿ ਦਰਬਾਰ ਸਾਹਿਬ ਤੇ ਜਿਹੜਾ ਹਮਲਾ ਹੋਇਆ, ਉਹਦੇ ਵਿੱਚ ਇੱਕ ਸੈਨਿਕ ਇਦਾਂ ਦਾ ਸੀ ਜਿਹੜਾ ਜਿਹਨੇ ਆਪਣੀ ਇੰਟਰਵਿਊ ਵਿੱਚ ਇਹ ਗੱਲ ਕਹੀ ਕਿ ਮੈਂ ਅੱਜ ਤੱਕ ਜ਼ਿੰਦਗੀ 'ਚ ਪਛਤਾ ਰਿਹਾ ਕਿ ਮੈਂ ਉਹ ਹਮਲੇ ਦੇ ਵਿੱਚ ਕਾਹਤੋਂ ਸੀ। ਤੇ ਆਪਾਂ ਅੱਜ ਉਹਦੇ ਬਾਰੇ ਗੱਲ ਕਰਾਂਗੇ, ਪਰ ਉਹ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕੇ ਐਸ ਬਰਾੜ ਦੀ ਇੰਟਰਵਿਊ ਦੀ, ਵੀ ਕੇ ਐਸ ਬਰਾੜ ਨੂੰ ਜਦੋਂ ਕਿਸੇ ਨੇ ਪੁੱਛਿਆ ਵੀ ਤੁਹਾਨੂੰ ਤੁਸੀਂ ਜਦੋਂ ਹਮਲਾ ਕੀਤਾ ਦਰਬਾਰ ਸਾਹਿਬ ਤੇ ਤੁਹਾਨੂੰ ਉਹਦਾ ਕੋਈ ਪਛਤਾਵਾ ਜਾਂ ਕਿੱਦਾਂ, ਉਹ ਕਹਿੰਦਾ ਪਛਤਾਵੇ ਦਾ ਪਤਾ ਨਹੀਂ, ਪਰ ਕਹਿੰਦਾ ਵੀ ਹਮਲੇ ਤੋਂ ਬਾਅਦ ਮੇਰੇ ਕਾਫੀ ਜਿਹੜੇ ਰਿਸ਼ਤੇਦਾਰ ਸੀ ਉਹ ਮੇਰੇ ਨਾਲ ਉਹਨਾਂ ਨੇ ਬੋਲਚਾਲ ਬੰਦ ਕਰਤਾ। ਪਰ ਕਹਿੰਦਾ ਉਸ ਤੋਂ ਜ਼ਿਆਦਾ ਹੈਰਾਨ ਮੈਂ ਇਸ ਗੱਲੋਂ ਸੀ ਕਿ ਮੇਰਾ ਜਿਹੜਾ ਸਕਾ ਮਾਮਾ, ਜਿਹੜਾ ਕਿ ਇੱਕ ਨਾਸਤਕ ਸੀ, ਕਹਿੰਦਾ ਵੀ ਉਹਨੇ ਤੇ ਮੇਰੇ ਨਾਲ ਰਿਸ਼ਤਾ ਹੀ ਤੋੜ ਲਿਆ। ਤੇ ਉਹ ਕਹਿੰਦਾ ਵੀ ਹਮਲੇ ਦੇ ਕਰਕੇ ਇੰਨਾ ਗੁੱਸੇ 'ਚ ਆ ਗਿਆ ਇਹ, ਉਹ ਕਹਿੰਦਾ ਰੱਬ 'ਚ ਯਕੀਨ ਨਹੀਂ ਕਰਦਾ, ਪਰ ਕਹਿੰਦਾ ਉਹ ਇੰਨਾ ਗੁੱਸੇ 'ਚ ਆ ਗਿਆ ਸੀ, ਉਹਦੇ ਮਨ ਤੇ ਇੰਨਾ ਅਸਰ ਹੋਇਆ, ਕਹਿੰਦਾ ਵੀ ਜਿੱਦਣ ਮੈਨੂੰ ਕਿਤੇ ਮੇਰਾ ਭਾਂਜਾ ਮਿਲ ਗਿਆ ਮੈਂ ਇਹਨੂੰ ਮਾਰ ਦੇਣਾ। ਤੇ ਕਹਿੰਦਾ ਮੈਂ ਅੱਜ ਤੱਕ ਉਹਦੇ ਮੂੰਹ ਨਹੀਂ ਲੱਗਾ ਹੈਗਾ। ਤੇ ਇਹ ਤੋਂ ਬਾਅਦ ਅੱਗੇ ਗੱਲ ਸ਼ੁਰੂ ਕਰਦਾ, ਉਹ ਕਹਿੰਦਾ ਕਿ ਜਦੋਂ ਅਸੀਂ ਹਮਲਾ ਕਰਨਾ ਸੀ ਤੇ ਅਸੀਂ ਸਾਰੇ ਸਿੰਘਾਂ ਦੇ ਨਾਲ ਗੱਲਬਾਤ, ਮਤਲਬ ਸੈਨਿਕ ਸੈਨਿਕ ਸਿੰਘ, ਸੈਨਿਕ ਸਿੱਖ ਜਿਹੜੇ ਸੀ ਨਾ, ਕਹਿੰਦਾ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਯੂਨਿਟ ਨਾਲ ਕਿ ਅਸੀਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨਾ। ਤੇ ਉਹਨੇ ਜਿਹੜੀ ਕਹਾਣੀ ਬਣਾਈ, ਤੁਹਾਨੂੰ ਪਤਾ ਹੀ ਵੀ ਅੰਦਰ ਅੱਤਵਾਦੀ ਬੈਠੇ, ਇਹ ਅੱਤਵਾਦੀ ਮੰਨਦੇ ਸੀ ਉਹਨਾਂ ਨੂੰ, ਤੇ ਵੀ ਆਪਾਂ ਉਹਨਾਂ ਨੂੰ ਬਾਹਰ ਕੱਢਣਾ ਵਾ, ਇਦਾਂ ਕਰਨਾ। ਤੇ ਕਹਿੰਦਾ ਵੀ ਉਹ ਚੋਂ ਕੁਛ ਤਾਂ ਜੇ, ਕਹਿੰਦਾ ਮੈਂ ਨਾਲ ਇਹ ਵੀ ਗੱਲ ਕਹੀ ਵੀ ਜੇ ਤੁਸੀਂ ਹਮਲਾ ਕਰਨ ਲਈ ਐਗਰੀ ਹੋ ਤੇ ਨਾਲ ਤੁਰਿਓ, ਨਹੀਂ ਐਗਰੀ ਤੇ ਤੁਸੀਂ ਜਾ ਸਕਦੇ, ਤੁਹਾਡੇ ਤੇ ਕੋਈ ਵੀ ਉਦਾਂ ਦੇ ਪ੍ਰੈਸ਼ਰ ਨਹੀਂ ਹੈਗਾ ਕਿ ਜਾਣਾ ਹੀ ਜਾਣਾ। ਕਹਿੰਦਾ ਕੁਝ ਇੱਕ ਦੋ ਜਾਣੇ ਦੇ ਵਿੱਚੋਂ ਨਿਕਲ ਗਏ, ਪਰ ਇੱਕ ਨੇ ਕਹਿੰਦਾ ਜਦੋਂ ਹੱਥ ਖੜਾ ਕੀਤਾ ਤੇ ਮੈਂ ਉਹਨੂੰ ਇਹ ਗੱਲ ਕਹਿ ਦਿੱਤੀ ਵੀ ਚੱਲ ਮਰਜ਼ੀ ਆ ਤੇਰੀ, ਨਹੀਂ ਜਾਣਾ ਕੋਈ ਚੱਕਰ ਨਹੀਂ, ਤੇਰੇ ਤੇ ਕੋਈ ਦਬਾਅ ਨਹੀਂ ਹੈਗਾ। ਪਰ ਕਹਿੰਦਾ ਮੈਂ ਉਦੋਂ ਹੈਰਾਨ ਇਸ ਗੱਲੋਂ ਹੋਇਆ ਜਦੋਂ ਉਹਨੇ ਇਹ ਗੱਲ ਕਹੀ ਕਿ ਮੈਂ ਹਮਲੇ ਲਈ ਪੂਰੀ ਤਰ੍ਹਾਂ ਰੈਡੀ ਆ, ਤੇ ਜਦੋਂ ਅੰਦਰ ਜਿਹੜੀ ਸੈਨਾ ਜਾਣੀ ਆ, ਜਦੋਂ ਉਹਦੀ ਜਿਹੜੀ ਪਹਿਲੋਂ ਲੀਡ ਮੈਂ ਕਰੂੰਗਾ, ਪਹਿਲੀ ਟੁਕੜੀ ਦੇ ਵਿੱਚ ਮੈਂ ਜਾਊਂਗਾ। ਕਹਿੰਦਾ ਮੈਂ ਉਦੋਂ ਹੈਰਾਨ ਹੋ ਗਿਆ ਵੀ ਉਹਦੇ ਵਿੱਚ ਇੰਨੀ ਤੀਬਰਤਾ ਸੀ ਅੰਦਰ ਜਾਣ ਦੀ। ਇਹ ਉਹ ਦੱਸਦਾ ਜਨਰਲ ਕੇ ਐਸ ਬਰਾੜ। ਕਹਿੰਦਾ ਫਿਰ ਉਹ ਜਿਹੜਾ ਸੈਨਿਕ ਸੀ, ਠੀਕ ਆ, ਉਹ ਸੈਨਿਕ ਇੱਕ ਤੇ ਦੋ ਤੇ ਤਿੰਨ ਜੂਨ ਨੂੰ ਅੰਦਰ ਜਾਂਦਾ ਵਾ, ਭੇਸ ਬਦਲ ਕੇ ਮੁਖਬਰੀ ਕਰਕੇ ਆਉਂਦਾ ਵਾ, ਮੋਰਚਿਆਂ ਦੀ ਇਨਫੋਰਮੇਸ਼ਨ ਸਾਰੀ ਜਿਹੜੀ ਕੇ ਐਸ ਬਰਾੜ ਨੂੰ ਦਿੰਦਾ। ਤੇ ਉਹ ਬੰਦੇ ਦਾ ਨਾਂ ਸੀ ਜਸਬੀਰ ਸਿੰਘ ਰਾਣਾ, ਜਿਹਦੀ ਮੈਂ ਗੱਲ ਕਰਦਾ ਵੀਡੀਓ ਦੇ ਵਿੱਚ, ਜਸਬੀਰ ਸਿੰਘ ਰਾਣਾ ਸੀ। ਅੰਦਰੋਂ ਮੁਖਬਰੀ ਕਰਕੇ ਸਾਰੀ ਖਬਰ ਦਿੱਤੀ। ਤੇ ਜਿੱਦਣ ਕਹਿੰਦੇ ਹਮਲਾ ਕਰਨਾ ਸੀ, ਜਿੱਦਣ ਸੈਨਾ ਅੰਦਰ ਭੇਜਣੀ ਸੀ, ਬਾਅਦ ਚ ਉਹਦੀ ਇੰਟਰਵਿਊ ਹੋਈ ਆ ਜਸਬੀਰ ਸਿੰਘ ਰਾਣਾ ਦੀ। ਉਹ ਕਹਿੰਦਾ ਵੀ ਜਿਸ ਦਿਨ ਅੰਦਰ ਜਾਣਾ ਸੀ, ਕਹਿੰਦਾ ਮੈਂ ਚੌੜ ਦੇ ਵਿੱਚ ਆ ਕੇ, ਲਾਲਚ ਦੇ ਵਿੱਚ ਆ ਕੇ, ਕਿ ਮੈਨੂੰ ਲਾਲਚ ਸੀ ਕਿ ਮੈਂ ਪਤਾ ਨਹੀਂ ਕੀ ਕਰ ਦੇਣਾ ਤੇ ਮੈਨੂੰ ਇਹਨਾਂ ਨੇ ਕਿੱਡਾ ਵੱਡਾ ਪੁਰਸਕਾਰ ਦੇਣਾ, ਕਹਿੰਦਾ ਮੈਂ ਚੌੜ ਦੇ ਵਿੱਚ ਆ ਕੇ ਇਹ ਗੱਲ ਤੇ ਕਹਿ ਦਿੱਤੀ ਕਿ ਮੈਂ ਅੰਦਰ ਜਾਊਂਗਾ। ਪਰ ਕਹਿੰਦਾ ਜਦੋਂ ਮੈਂ ਪਰਕਰਮਾ ਦੇ ਵਿੱਚ ਪਹਿਲਾ ਪੈਰ ਰੱਖਿਆ ਤੇ ਮੈਨੂੰ ਉਦੋਂ ਅਹਿਸਾਸ ਹੋ ਗਿਆ ਕਿ ਮੈਂ ਆਪਣੀ ਆਪਣੀ ਜ਼ਿੰਦਗੀ ਦੀ ਸਾਰਿਆਂ ਨਾਲੋਂ ਵੱਡੀ ਗਲਤੀ ਕੀਤੀ। ਤੇ ਕਹਿੰਦਾ ਜਦੋਂ ਮੈਂ ਅੰਦਰ ਵੜਿਆ ਤੇ ਮੈਨੂੰ ਇਹ ਨਹੀਂ ਪਤਾ, ਕਹਿੰਦਾ ਵੀ ਹਨੇਰਾ ਹੋ ਗਿਆ, ਮੈਨੂੰ ਨਹੀਂ ਪਤਾ ਕਿ ਕੀ ਹੋ ਰਿਹਾ ਜਾਂ ਕਿੱਦਾਂ ਹੋ ਰਿਹਾ, ਕਿੱਥੋਂ ਗੋਲੀ ਆਈ, ਕਿੱਥੇ ਵੱਜੀ, ਮੈਨੂੰ ਕਹਿੰਦਾ ਕੁਝ ਨਹੀਂ ਪਤਾ ਹੈਗਾ। ਕਹਿੰਦਾ ਮੈਨੂੰ ਚੁੱਕ ਕੇ ਲਿਆਂਦਾ ਸੈਨਾ ਨੇ ਬਾਹਰ। ਪਰ ਇੱਥੇ ਕੇ ਐਸ ਬਰਾੜ ਇਹ ਗੱਲ ਕਹਿੰਦਾ, ਕਹਿੰਦਾ ਵੀ ਉਹਨੂੰ ਚੁੱਕ ਕੇ ਨਹੀਂ ਲਿਆਂਦਾ, ਉਹਦੇ ਵਿੱਚ ਇੰਨਾ ਤੀਬਰਤਾ ਸੀ, ਇੰਨਾ ਮਤਲਬ ਸੀ ਕਿ ਉਹ ਕਹਿੰਦਾ ਮੈਂ ਧਰਤੀ ਤੇ ਰਿੰਗਦਾ ਹੋਇਆ ਅੱਗੇ ਜਾਊਂਗਾ। ਪਰ ਆਪਾਂ ਇੱਥੇ ਸੋਚ ਸਕਦੇ ਵੀ ਰਿੰਗ ਕੇ ਕਿੱਦਾਂ ਅੱਗੇ ਚੱਲ ਜਾਊ, ਜਦੋਂ ਪਤਾ ਹੀ ਨਹੀਂ ਗੋਲੀਆਂ ਥੱਲਿਓਂ ਕਿੱਦਾਂ ਆਉਣ ਡੀਆਂ।
ਤੇ ਫਿਰ ਉਹ ਜਸਬੀਰ ਸਿੰਘ ਰਾਣਾ ਕਹਿੰਦਾ ਕਿ ਮੈਨੂੰ ਉਹਨਾਂ ਨੇ ਚੁੱਕ ਕੇ ਤੇ ਬਾਹਰ ਲਿਆਂਦਾ, ਤੇ ਕਹਿੰਦਾ ਵੀ ਮੈਨੂੰ ਫਿਰ ਮੈਨੂੰ ਜਦੋਂ ਹੋਸ਼ ਆਈ, ਮੈਂ ਹਸਪੀਟਲ ਸੀ, ਤੇ ਕਹਿੰਦਾ ਜਦੋਂ ਮੈਂ ਵੇਖਿਆ ਤੇ ਮੇਰੀਆਂ ਦੋਵੇਂ ਲੱਤਾਂ ਜਿਹੜੀਆਂ ਸੀ ਨਾਲ ਨਹੀਂ ਸੀ ਹੈਗੀਆਂ। ਤੇ ਕਹਿੰਦਾ ਮੈਨੂੰ ਉਦੋਂ ਮਨ ਚ ਆਇਆ ਕਿ ਮੈਨੂੰ ਵਾਹਿਗੁਰੂ ਨੇ ਸਜ਼ਾ ਦੇ ਦਿੱਤੀ ਆ। ਤੇ ਕਹਿੰਦਾ ਮੈਨੂੰ ਜ਼ਰੂਰ ਪੁਰਸਕਾਰ ਮਿਲਿਆ, ਬਹਾਦਰੀ ਪੁਰਸਕਾਰ ਮਿਲਿਆ, ਮੈਡਲ ਮਿਲਿਆ, ਪਰ ਮੈਂ ਅੱਜ ਤੱਕ ਕਹਿੰਦਾ ਉਹਨੂੰ ਗੱਲ ਦੇ ਵਿੱਚ ਨਹੀਂ ਪਾਇਆ ਕਿ ਇਹ ਇਹ ਜਿਹੜਾ ਮੈਂ ਮੈਡਲ ਆ, ਇਹ ਮੇਰਾ ਨਹੀਂ ਆ, ਮੇਰੀ ਮੇਰੀ ਗਲਤੀ ਆ ਜ਼ਿੰਦਗੀ ਦੀ ਸਾਰਿਆਂ ਨਾਲੋਂ ਵੱਡੀ। ਤੇ ਕਹਿੰਦਾ ਮੈਂ ਅੱਜ ਵੀ ਜਦੋਂ ਦਰਬਾਰ ਸਾਹਿਬ ਜਾਂਦਾ ਵਾਂ ਨਾ, ਮੈਂ ਇੱਕੋ ਗੱਲ ਜਾ ਕੇ ਵਾਹਿਗੁਰੂ ਅੱਗੇ ਕਹਿੰਦਾ ਕਿ ਵਾਹਿਗੁਰੂ, ਤੂੰ ਮੈਨੂੰ ਇਸ ਹਮਲੇ ਲਈ ਕਾਹਤੋਂ ਚੁਣਿਆ, ਕਾਹਤੋਂ ਚੁਣਿਆ? ਤੇ ਕਹਿੰਦਾ ਮੈਂ ਆਪਣੀਆਂ ਗਲਤੀਆਂ ਦੀਆਂ ਮਾਫੀਆਂ ਮੰਗਦਾ ਵਾਂ ਕਿ ਮੇਰੇ ਕੋਲ ਮਾਲਕਾ ਬਹੁਤ ਵੱਡੀ ਗਲਤੀ ਹੋ ਗਈ, ਮੈਂ ਮਾਫੀ ਕਹਿੰਦਾ ਮੰਗਣ ਜਾਂਦਾ ਤੇ ਮਾਫੀ ਮੰਗ ਕੇ ਆ ਜਾਂਦਾ। ਇਹ ਉਹ ਸਿੱਖ ਸੈਨਿਕ ਦੇ ਮੂੰਹ ਦੇ ਲਫ਼ਜ਼ ਆ ਵੀ ਜਿਹੜੇ ਦਰਬਾਰ ਸਾਹਿਬ ਦੇ ਉੱਤੇ ਗਏ, ਤੇ ਜਿਹੜੇ ਹੋਰ ਹੋਣਗੇ ਤੇ ਉਹਨਾਂ ਦੇ ਹਾਲਾਤ ਕਿੱਦਾਂ ਦੇ ਬਣੇ ਹੋਣਗੇ ਜਦੋਂ ਉਹਨਾਂ ਦੇ ਨਾਲ ਕੋਈ ਇਦਾਂ ਦੀ ਘਟਨਾ ਵਾਪਰਦੀ ਹੋਊਗੀ, ਜਾਂ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਨੂੰ ਮਿਹਣੇ ਮਾਰਦੇ ਹੋਣਗੇ ਵੀ ਤੁਸੀਂ ਇਦਾਂ ਦੇ ਨਿਕਲੇ। ਆਪਾਂ ਵੀਡੀਓ ਦੇ ਵਿੱਚ ਦੇਖ ਸਕਦੇ ਵੀ ਕਿੰਨੇ ਯਾਰ ਉਹਨਾਂ ਨੇ ਮਤਲਬ ਇਹ ਪੱਗਾਂ ਬੰਨੀਆਂ ਸਿਰਾਂ ਤੇ, ਬੂਟ ਪਾ ਕੇ ਤੁਰੇ ਫਿਰਦੇ ਸੀ ਤੇ ਜਾਂ ਕਿੱਦਾਂ ਹਨਾ ਵੀ ਸਾਫ਼ ਕਰਦੇ ਪਏ ਸੀ।